ਹੈ YouTube channel ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਹਿਲੀ ਖੁਸ਼ਖਬਰੀ ਕੰਮਿਊਟਡ ਪੈਨਸ਼ਨ ਨੂੰ ਲੈ ਕੇ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਜਿਹੜੇ NPS ਤੋਂ ਜਿਹੜੇ ਕਰਮਚਾਰੀ UPS ਵਿੱਚ ਆਪਣੀ ਪੈਨਸ਼ਨ ਨੂੰ ਤਬਦੀਲ ਕਰਾਉਣਾ ਚਾਹੁੰਦੇ ਹਨ, ਉਹਨਾਂ ਲਈ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਇਹ ਦੋ ਅਪਡੇਟ ਸਾਂਝੀ ਕਰਾਂਗੇ ਤੁਹਾਡੇ ਨਾਲ। ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਜੀ। ਪਹਿਲੀ ਅਪਡੇਟ ਦੀ ਗੱਲ ਕਰਦੇ ਹਾਂ ਕਿ ਕੇਂਦਰ ਸਰਕਾਰ ਤੋਂ ਮੌਜੂਦਾ ਰਿਟਾਇਰ ਮੁਲਾਜ਼ਮਾਂ ਦੇ ਲਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਚੱਲਦੇ ਕੰਮਿਊਟਡ ਪੈਨਸ਼ਨ ਦੀ ਬਹਾਲੀ ਮਿਆਦ ਨੂੰ 15 ਸਾਲ ਤੋਂ ਘਟਾ ਕੇ 12 ਸਾਲ ਕਰਨ ਦੀ ਮੰਗ ਹੁਣ ਨੂੰ ਪੂਰਾ ਕੀਤਾ ਜਾ ਸਕਦਾ ਹੈ। ਇਹ ਮੰਗ ਨੈਸ਼ਨਲ ਕੌਂਸਲ ਸਟਾਫ ਸਾਈਡ ਵੱਲੋਂ ਕੇਂਦਰ ਸਰਕਾਰ ਨੂੰ ਦਿੱਤੇ ਗਏ ਮੰਗ ਪੱਤਰ ਦਾ ਹਿੱਸਾ ਬਣ ਗਈ ਹੈ। ਇਹ ਉਮੀਦ ਜਤਾਈ ਜਾ ਰਹੀ ਹੈ ਕਿ 8ਵੇਂ ਪੇ ਕਮਿਸ਼ਨ ਦੇ ਨੋਟੀਫਿਕੇਸ਼ਨ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਕੰਮਿਊਟਡ ਪੈਨਸ਼ਨ ਕੀ ਹੈ। ਜਦੋਂ ਕੋਈ ਕਰਮਚਾਰੀ ਮੁਲਾਜ਼ਮ ਰਿਟਾਇਰ ਹੁੰਦਾ ਹੈ ਤਾਂ ਉਸ ਨੂੰ ਪੈਨਸ਼ਨ ਦਾ ਕੁਝ ਹਿੱਸਾ ਇੱਕ ਮੁਸ਼ਤ ਹੀ ਦਿੱਤਾ ਜਾਂਦਾ ਹੈ, ਜਿਸ ਦੀ ਕਟੌਤੀ ਸਮੇਤ ਵਿਆਜ 15 ਸਾਲ ਵਿੱਚ ਕੀਤੀ ਜਾਂਦੀ ਹੈ। ਇਸ ਨੂੰ ਕੰਪਿਊਟੇਸ਼ਨ ਆਫ ਪੈਨਸ਼ਨ ਵੀ ਕਿਹਾ ਜਾਂਦਾ ਹੈ। ਇਸ ਦੇ ਬਦਲੇ ਵਿੱਚ ਉਸ ਦੀ ਮਾਸਿਕ ਪੈਨਸ਼ਨ ਵਿੱਚੋਂ ਅਗਲੇ 15 ਸਾਲ ਤੱਕ ਕਟੌਤੀ ਕੀਤੀ ਜਾਂਦੀ ਹੈ, ਜੇ ਸਰਕਾਰ ਅੱਗੇ ਦਿੱਤੀ ਗਈ ਰਕਮ ਨੂੰ ਵਾਪਸ ਪ੍ਰਾਪਤ ਕਰ ਸਕੇ। ਫਿਲਹਾਲ ਇਸ ਪ੍ਰਕਿਰਿਆ ਨੂੰ 15 ਸਾਲ ਤੱਕ ਚੱਲਦੀ ਹੈ, ਪਰ ਪੈਨਸ਼ਨਾਂ ਦੇ ਮੁਲਾਜ਼ਮਾਂ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਿਆਦ ਬਹੁਤ ਲੰਬੀ ਹੈ ਅਤੇ ਆਰਥਿਕ ਤੌਰ 'ਤੇ ਇਹ ਅਸਮਾਨ ਹੈ। ਖਾਸ ਕਰਕੇ ਮੌਜੂਦਾ ਸਮੇਂ ਵਿੱਚ ਵਿਆਜ ਦਰਾਂ ਘਟ ਰਹੀਆਂ ਹਨ, ਜੀਵਨ ਕੱਟੀ ਲਾਗਤ ਅਤੇ ਖਰਚੇ ਹੋਰ ਵੱਧ ਰਹੇ ਹਨ, ਜਿਸ ਕਾਰਨ ਰਿਟਾਇਰ ਮੁਲਾਜ਼ਮਾਂ ਨੇ ਆਪਣੀ ਪੈਨਸ਼ਨ ਦੇ ਲੰਬੇ ਸਮੇਂ ਤੱਕ ਲੋੜੀਂਦੇ ਰਹਿ ਜਾਂਦੇ ਹਨ। 12 ਸਾਲ ਦਾ ਕੀ ਮਾਮਲਾ ਹੈ? ਇਹ ਸਰਕਾਰੀ ਮੁਲਾਜ਼ਮਾਂ ਯੂਨੀਅਨ ਨੇ ਮੰਗ ਕੀਤੀ ਹੈ ਕੰਮਿਊਟਡ ਨੂੰ 15 ਸਾਲ ਦੀ ਬਜਾਏ 12 ਸਾਲ ਕੀਤਾ ਜਾਵੇ। ਇਹ ਮੰਗ ਵਿੱਤ ਮੰਤਰੀ ਕੋਲ ਪਹੁੰਚ ਚੁੱਕੀ ਹੈ। ਰਿਟਾਇਰ ਮੁਲਾਜ਼ਮਾਂ ਨੂੰ ਜਲਦੀ ਹੀ ਇਹਨਾਂ ਦੀ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਨਾਲ ਮੈਡੀਕਲ, ਸਮਾਜਿਕ ਜ਼ਿੰਮੇਵਾਰੀਆਂ ਅਤੇ ਪਰਿਵਾਰਕ ਖਰਚਿਆਂ ਨੂੰ ਵੀ ਬਿਹਤਰ ਢੰਗ ਨਾਲ ਸੰਭਾਲ ਸਕਣਗੇ। ਇਸ ਤੋਂ ਇਲਾਵਾ 12 ਸਾਲ ਦੀ ਮਿਆਦ ਨਾਲ ਸਰਕਾਰ ਦਾ ਮਾਲੀਏ ਵਿੱਚ ਵੀ ਬਹੁਤ ਜ਼ਿਆਦਾ ਭਾਰ ਨਹੀਂ ਪਵੇਗਾ, ਕਿਉਂਕਿ ਪਹਿਲਾਂ ਹੀ ਕਟੌਤੀ ਕੀਤੀ ਗਈ ਰਕਮ ਅਤੇ ਵਿਆਜ ਪ੍ਰਭਾਵਿਤ ਹੌਲੀ ਹੌਲੀ ਘਟ ਰਿਹਾ ਹੈ। ਬੈਂਕਾਂ ਵੱਲੋਂ ਵਿਆਜ ਦਰਾਂ ਨੂੰ ਵੀ ਕਾਫੀ ਘੱਟ ਕਰ ਦਿੱਤਾ ਗਿਆ ਹੈ। ਸਰਕਾਰੀ ਸੂਤਰਾਂ ਅਨੁਸਾਰ ਇਹ ਮੰਗ ਹੁਣ 8ਵੇਂ ਤਨਖਾਹ ਕਮਿਸ਼ਨ ਦੇ ਟਰਮ ਆਫ ਰੈਫਰੈਂਸ ਵਿੱਚ ਸ਼ਾਮਲ ਕੀਤੇ ਜਾਣ ਦਾ ਵਿਚਾਰ ਕੀਤਾ ਜਾ ਰਿਹਾ ਹੈ। ਇਸ ਦਾ ਪ੍ਰਸਤਾਵ ਟਰਮ ਆਫ ਰੈਫਰੈਂਸ ਦੇ ਵਿੱਚ ਸ਼ਾਮਲ ਕੀ ਹੁੰਦਾ ਹੈ ਤਾਂ ਯਕੀਨੀ ਮੰਨਿਆ ਜਾ ਰਿਹਾ ਹੈ ਕਿ ਭਵਿੱਖ ਵਿੱਚ ਇਸ ਦਾ ਬਦਲਾਅ ਲਾਗੂ ਹੋ ਸਕਦਾ ਹੈ। ਕਾਬਲੇ ਗੌਰ ਹੈ ਕਿ ਸੱਤਵੇਂ ਤਨਖਾਹ ਕਮਿਸ਼ਨ ਦਾ ਕਾਰਜਕਾਲ 31 ਦਸੰਬਰ 2025 ਨੂੰ ਪੂਰਾ ਹੋ ਰਿਹਾ ਹੈ। 10 ਸਾਲ ਵਿੱਚ ਨਵਾਂ ਤਨਖਾਹ ਕਮਿਸ਼ਨ ਲਾਗੂ ਹੁੰਦਾ ਹੈ। ਇਸ ਦੇ ਲਈ ਅੱਠਵੇਂ ਤਨਖਾਹ ਕਮਿਸ਼ਨ 1 ਜਨਵਰੀ 2026 ਤੋਂ ਲਾਗੂ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਸ ਸਰਕਾਰ ਨੇ ਅਜੇ ਤੱਕ ਕਮਿਸ਼ਨ ਦੇ ਗਠਨ ਵਿੱਚ ਮੈਂਬਰਾਂ ਦਾ ਐਲਾਨ ਨਹੀਂ ਕੀਤਾ, ਜਿਸ ਕਰਕੇ ਇਸ ਪ੍ਰਕਿਰਿਆ ਵਿੱਚ ਸੰਭਾਵੀ ਦੇਰੀ ਅਤੇ ਅਟਕਲਾਂ ਲਗਾਈਆਂ ਜਾ ਰਹੀਆਂ ਹਨ।
ਦੂਜਾ ਜਿਹੜਾ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਹਨਾਂ ਕਰਮਚਾਰੀਆਂ ਦੇ ਲਈ ਹੈ ਜੋ ਤਬਦੀਲ ਕਰਨਾ ਚਾਹੁੰਦੇ ਹਨ NPS ਤੋਂ UPS ਵਿੱਚ। ਕੇਂਦਰ ਸਰਕਾਰ ਨੇ ਕਰਮਚਾਰੀਆਂ ਦੇ ਹਿੱਤਾਂ ਦੇ ਵਿੱਚ ਇੱਕ ਵੱਡਾ ਰਾਹਤ ਭਰਿਆ ਫੈਸਲਾ ਲਿਆ ਹੈ। ਹੁਣ ਉਹ ਯੂਨੀਫਾਈਡ ਪੈਨਸ਼ਨ ਨੂੰ ਸਕੀਮ UPS ਦੀ ਚੋਣ ਕਰਨ ਲਈ ਕਰਮਚਾਰੀਆਂ ਨੂੰ ਉਹੀ ਟੈਕਸ ਲਾਭ ਮਿਲਣਗੇ ਜੋ ਹੁਣ ਤੱਕ ਸਿਰਫ NPS ਤਹਿਤ ਮਿਲਦੇ ਸਨ। ਸਰਕਾਰ ਨੇ ਹੁਣ ਵਿਕਲਪ ਚੁਣਨ ਲਈ ਆਖਰੀ ਮਿਤੀ 30 ਜੂਨ ਤੋਂ ਵਧਾ ਕੇ 30 ਸਤੰਬਰ 2025 ਕਰ ਦਿੱਤੀ ਹੈ। ਇਹ ਵਾਧਾ ਮੌਜੂਦਾ ਕਰਮਚਾਰੀਆਂ ਦੇ ਨਾਲ ਸੇਵਾ ਮੁਕਤ ਕਰਮਚਾਰੀਆਂ ਦੇ ਮ੍ਰਿਤਕ ਪੈਨਸ਼ਨਰ ਜੀਵਨ ਸਾਥੀਆਂ ਨੂੰ ਵੀ ਦਿੱਤਾ ਗਿਆ ਹੈ। ਵਿੱਤ ਮੰਤਰਾਲੇ ਨੇ ਇਸ ਕਦਮ ਨਾਲ ਕੇਂਦਰੀ ਸਰਕਾਰੀ ਕਰਮਚਾਰੀਆਂ ਲਈ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਹੋਰ ਬਿਹਤਰ ਹੋ ਜਾਵੇਗੀ। ਧਿਆਨ ਦੇਣ ਯੋਗ ਗੱਲ ਹੈ ਕਿ ਸਾਲ ਦੇ ਸ਼ੁਰੂਆਤ ਵਿੱਚ 1 ਅਪ੍ਰੈਲ 2025 ਤੋਂ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਕੇਂਦਰ ਸਰਕਾਰ ਦੀਆਂ ਸਿਵਲ ਸੇਵਾਵਾਂ ਵਿੱਚ ਸ਼ਾਮਲ ਹੋਣ ਵਾਲਿਆਂ ਦੀ NPS ਤਹਿਤ ਇੱਕ ਵਿਕਲਪ ਵਜੋਂ ਪੇਸ਼ ਕੀਤਾ ਗਿਆ ਸੀ। UPS ਦੇ ਤਹਿਤ ਕੇਂਦਰ ਸਰਕਾਰ ਕਰਮਚਾਰੀਆਂ ਨੂੰ ਮੂਲ ਤਨਖਾਹ ਅਤੇ ਮਹਿੰਗਾਈ ਭੱਤੇ ਦਾ 18.5% ਯੋਗਦਾਨ ਪਾਉਂਦੀ ਹੈ। ਇਸ ਦੇ ਨਾਲ ਕਰਮਚਾਰੀਆਂ ਨੂੰ ਸਿਰਫ 10% ਯੋਗਦਾਨ ਪਾਉਣਾ ਪੈਂਦਾ ਹੈ। ਯੋਜਨਾ ਦੇ ਆਦੇਸ਼ ਸੇਵਾ ਮੁਕਤ ਤੋਂ ਬਾਅਦ ਸਰਕਾਰੀ ਕਰਮਚਾਰੀਆਂ ਨੂੰ ਯਕੀਨੀ ਪੈਨਸ਼ਨ ਦੇਣਾ ਉਸ ਨੂੰ NPS ਨਾਲੋਂ ਵਧੇਰੇ ਸਥਿਰ ਅਤੇ ਰਵਾਇਤੀ ਲਾਭ ਆਧਾਰਿਤ ਮੰਨਿਆ ਜਾਂਦਾ ਹੈ। ਵਰਤਮਾਨ ਦੇ ਵਿੱਚ NPS ਅਧੀਨ ਆਉਣ ਵਾਲੇ ਕੇਂਦਰੀ ਕਰਮਚਾਰੀਆਂ ਨੂੰ ਇੱਕ ਵਾਰ ਫਿਰ ਵਿਕਲਪ ਦਿੱਤਾ ਗਿਆ ਹੈ, ਜਿਸ ਦੇ ਤਹਿਤ UPS ਦੀ ਚੋਣ ਕਰ ਸਕਣ। ਹਾਲਾਂਕਿ ਇਹ ਲਾਜ਼ਮੀ ਨਹੀਂ ਹੈ, ਸਗੋਂ ਸਵੈ ਇੱਛਤ ਹੈ। ਜੇਕਰ ਕਿਸੇ ਮਰਜ਼ੀ ਹੈ, ਇਸ ਵਿੱਚ ਆਪਣੀ ਇੱਛਾ ਅਨੁਸਾਰ UPS ਤੋਂ NPS ਵਿੱਚ ਵੀ ਆ ਸਕਦਾ ਹੈ। ਵਿੱਤ ਮੰਤਰਾਲੇ ਨੇ ਅਨੁਸਾਰ UPS ਦੀ ਚੋਣ ਕਰਨ ਵਾਲੇ ਕਰਮਚਾਰੀਆਂ ਨੂੰ ਹੁਣ TDS ਦੀ ਛੋਟ ਅਤੇ ਹੋਰ ਸਾਰੇ ਟੈਕਸਾਂ ਦੇ ਲਾਭ ਮਿਲਣਗੇ, ਜੋ ਹੁਣ ਤੱਕ ਸਿਰਫ NPS ਅਧੀਨ ਦਿੱਤੇ ਜਾ ਰਹੇ ਸਨ। ਇਹ ਫੈਸਲਾ ਦੋਵਾਂ ਪੈਨਸ਼ਨ ਸਕੀਮਾਂ ਨੂੰ ਵਿਚਕਾਰ ਸਮਾਨਤਾ ਸਥਾਪਿਤ ਕਰਦਾ ਹੈ। ਕਰਮਚਾਰੀਆਂ ਲਈ ਜਾਣਨਾ ਬਹੁਤ ਮਹੱਤਵਪੂਰਨ ਹੈ, ਜੇਕਰ ਤੁਸੀਂ NPS ਅਧੀਨ ਹੋ ਤਾਂ UPS ਵਿੱਚ ਬਦਲਣਾ ਚਾਹੁੰਦੇ ਹੋ, ਇਹ ਮੌਕਾ ਸਿਰਫ ਇੱਕ ਵਾਰ ਹੀ ਉਪਲਬਧ ਹੋਵੇਗਾ। 30 ਸਤੰਬਰ 2025 ਤੱਕ ਆਪਣਾ ਵਿਕਲਪ ਚੁਣਨਾ ਲਾਜ਼ਮੀ ਹੈ। UPS ਇੱਕ ਨਿਸ਼ਚਿਤ ਪੈਨਸ਼ਨ ਯੋਜਨਾ, ਜਿਸ ਦੇ ਵਿੱਚ ਸਰਕਾਰ ਵਧੇਰੇ ਯੋਗਦਾਨ ਪਾਉਂਦੀ ਹੈ ਅਤੇ UPS ਵਿੱਚ ਉਹੀ ਟੈਕਸ ਛੋਟ ਉਪਲਬਧ ਹੋਵੇਗੀ ਜੋ NPS ਦੇ ਵਿੱਚ ਹੈ। ਕੇਂਦਰ ਸਰਕਾਰ ਨੇ ਇਸ ਕਦਮ ਨਾਲ ਉਹ ਕਰਮਚਾਰੀਆਂ ਨੂੰ ਵਿਸ਼ੇਸ਼ ਰਾਹਤ ਮਿਲੇਗੀ ਜੋ ਸੇਵਾ ਮੁਕਤ ਤੋਂ ਬਾਅਦ ਵਧੇਰੇ ਸਥਿਰਤਾ ਅਤੇ ਯਕੀਨੀ ਪੈਨਸ਼ਨ ਦੀ ਭਾਲ ਕਰ ਰਹੇ ਹਨ। ਉਹਨਾਂ ਕਰਮਚਾਰੀਆਂ ਨੂੰ ਸੋਚ ਸਮਝ ਕੇ ਫੈਸਲਾ ਲੈਣ ਲਈ ਵਧੇਰੇ ਸਮਾਂ ਅਤੇ ਵਿਕਲਪ ਮਿਲੇਗਾ, ਕਿਉਂਕਿ ਤਰੀਕ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜਿਹੜੇ ਵੀ ਵੀਰ ਭੈਣਾਂ ਨੇ NPS ਵਿੱਚ ਚੁਣਿਆ ਹੋਇਆ, ਤਾਂ ਜੇਕਰ ਉਹ UPS ਵਿੱਚ ਜਾਣਾ ਚਾਹੁੰਦੇ ਹਨ ਤਾਂ ਕਿਉਂ ਤਰੀਕਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇਹ ਸੀ ਅੱਜ ਦੀ ਦੋ ਨਵੀਆਂ ਅਪਡੇਟ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਜੀ। ਧੰਨਵਾਦ।